ਘੰਟੇ ਦੂਜਾ ਜਾਗਦਾ ਰਹਿੰਦਾ। ਕੋਠੇ ਤੇ ਪੈਂਦੇ, ਹਨੇਰੀ ਆ ਜਾਂਦੀ ਗਰਮੀ ਨਾਲ, ਫਿਰ ਉਹ ਜਿਹੜੀ ਚਾਦਰ ਪਾਈ ਦੀ ਸੀ ਉਹਨੂੰ ਭਿਓ ਲੈਂਦੇ ਸੀ ਪਾਣੀ ਨਾਲ। ਉਹ ਹਵਾ ਜਦੋਂ ਵਿੱਚ ਦੀ ਟੱਪਦੀ ਸੀ, ਐਂ ਲੱਗਦਾ ਜਿਵੇਂ ਕੂਲਰ ਚੱਲਦਾ ਹੈ। ਅੱਜ ਸਾਰਿਆਂ ਦੇ ਘਰੇ ਏਸੀ ਲਾਈ ਬੈਠੇ ਆ। ਨਾਲੇ ਤੁਸੀਂ ਤਾਂ ਕੋਈ ਪਰਵਾਹ ਹੀ ਨਹੀਂ ਕੀਤੀ, ਕੁੰਡੀਆਂ ਕਾਂਡੀਆਂ ਵੀ ਲਾ ਲੈਂਦੇ ਸੀ ਅਕਾਲੀ ਸਰਕਾਰ ਦੇ ਦੌਰਾਨ, ਕੋਈ ਪੁੱਛਦਾ ਤਾਂ ਨਹੀਂ ਸੀ ਨਾ। ਅੱਛਾ, ਇੱਕ ਦੱਸਿਓ, ਜਿਹੜੇ ਕੁੰਡੀਆਂ ਲਾਉਂਦੇ ਨੇ, ਕਿੰਨੇ ਹੱਥ ਖੜੇ ਕਰ ਦਿਓ ਯਾਰ। ਇਹਦਾ ਮਤਲਬ 5000 ਦਾ ਤਾਂ 4-5 ਹਜ਼ਾਰ ਰੁਪਏ ਮਹੀਨੇ ਦਾ ਤੁਹਾਨੂੰ ਤਾਂ ਕਿਸੇ ਉਹ ਨੌਕਰੀ ਦਿੱਤੀ ਸੀ। ਮਾਤਾ ਜੀ, ਆਟਾ ਦਾਲ ਆਉਂਦਾ ਸੀ ਬਾਦਲ ਸਾਹਿਬ ਦੇ ਟਾਈਮ, ਆਟਾ ਦਾਲ ਆਉਂਦਾ ਸੀ, ਸ਼ਗਨ ਆਉਂਦੇ ਸੀ, ਪੈਨਸ਼ਨ ਆਉਂਦੇ ਸੀ, ਸਾਰਾ ਕੁਝ ਝਾੜੂ ਨੇ ਕੀਤਾ। ਤੁਸੀਂ ਐਂ ਕਰਿਓ, ਜਦੋਂ ਘਰੇ ਗਏ ਨਾ, ਸਭ ਤੋਂ ਪਹਿਲੇ ਝਾੜੂ ਨੂੰ ਦਰਵਾਜ਼ੇ ਜਾ ਕੇ ਅੱਗ ਲਾ ਦਿਓ। ਅੱਗ ਲਾ ਦਿਓ। ਹੁਣ ਆਪਾਂ ਝਾੜੂ ਨਹੀਂ ਦੇਖਣਾ, ਪੋਚਾ ਲਾਉਣ ਲੱਗ ਜਾਓ, ਝਾੜੂ ਨਹੀਂ ਰੱਖਣਾ ਘਰੇ। ਆ ਮਰਵਾਇਆ ਹੀ ਝਾੜੂ ਨੇ। ਆਪਣੇ ਵਿੱਚ ਬੀਬੀ ਹਰਗੋਬਿੰਦ ਕੌਰ, ਜੋ ਇਸਤਰੀ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਹੈ, ਦੇਖੋ ਬੀਬੀ ਜੀ ਨੇ ਬੜੀ ਮਿਹਨਤ ਕੀਤੀ। ਮੈਨੂੰ ਲੱਗਦਾ ਆ 2 ਮਹੀਨੇ, 3 ਮਹੀਨੇ ਮੈਂ ਪੰਜਾਬ 'ਚ ਲੱਗੇ ਰਿਹਾ, ਬੀਬੀ ਜੀ ਇੱਥੇ ਘਰ ਘਰ ਲੱਗੇ ਰਹੇ। ਅੱਜ ਦੇਖੋ ਕਿੱਡੀ ਵੱਡੀ ਬੀਬੀਆਂ ਦੀ ਟੀਮ ਅੱਜ ਖੜੀ ਹੋਈ ਹੈ। ਤੇ ਆ ਪਿਛਲੀ ਵਾਰ ਬੀਬੀਆਂ ਨੇ ਹੀ ਉਹ 1000 ਰੁਪਏ ਕਰਕੇ ਝਾੜੂ ਨੂੰ ਪਾਈਆਂ ਸੀ, ਪਾਈਆਂ ਸੀ ਕਿ ਨਹੀਂ? 1000 ਰੁਪਏ ਕਰਕੇ 1000 ਆਇਆ ਕਿ ਨਹੀਂ? ਉਹ ਜਿਹੜਾ ਤੁਹਾਡਾ ਐਮਐਲਏ, ਉਹਦਾ ਨਾਂ ਕੀ ਹੈ? ਅਮਿਤ ਰਤਨ ਕੋਲੇ ਆ ਗਿਆ, ਘਰੇ ਪਿਆ ਉਹਦੇ ਬੋਰੀਆਂ, ਜਾ ਕੇ ਲਿਆ ਉਹਦੇ ਪੈਸਾ ਆਪਣਾ। ਉਹ ਸਾਰੇ ਐਮਐਲਏ ਰੱਖੀ ਬੈਠੇ ਆ, ਆਪ ਵੰਡਦੇ ਨਹੀਂ। ਹੁਣ ਤਾਂ 25,000 ਹੋ ਗਿਆ। ਉਹ ਅਮਿਤ ਰਤਨ ਕੋਲ ਪਿਆ ਹੈ, ਘਰੇ ਪੈਸਾ ਰੱਖੀ ਬੈਠਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਲਿਆਓ ਆਪਣਾ ਰਾਜ, ਕਰੀਏ ਤਰੱਕੀ, ਬਣਾਈਏ ਇਹਨੂੰ, ਇੱਥੇ ਕਾਰਖਾਨੇ ਲਾਈਏ, ਇੱਥੇ ਡਿਵੈਲਪਮੈਂਟ ਕਰਾਈਏ, ਵਾਪਸ ਆਟਾ ਦਾਲ ਸ਼ੁਰੂ ਕਰੀਏ, ਸ਼ਗਨ ਸਕੀਮਾਂ ਸ਼ੁਰੂ ਕਰੀਏ, ਤੁਹਾਨੂੰ ਹੋਰ ਸਹੂਲਤਾਂ ਦਈਏ। ਦੇਖੋ, ਪੰਜਾਬ ਨੂੰ ਸਮਝਦਾ ਹੈ ਅਕਾਲੀ ਦਲ ਹੀ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਰਹਿਣਾ ਇੱਥੇ ਹੈ, ਨਾ ਕਿਤੇ ਜਾ ਸਕਦੇ ਆ, ਤੁਹਾਡੇ ਵਿੱਚ ਵਿਚਰਦੇ ਰਹਿੰਦੇ ਆ। ਆ ਜਿਹੜੇ ਦਿੱਲੀ ਵਾਲੇ ਕੇਜਰੀਵਾਲ ਨੂੰ ਆਪਾਂ ਕੰਧਾਂ ਤੇ ਲਿਖਤਾ ਜੀ ਇੱਕ ਮੌਕਾ, ਕੇਜਰੀਵਾਲ ਲੱਭੇ ਹੀ ਨਹੀਂ, ਹਲੇ ਤੱਕ ਨਹੀਂ ਆਇਆ। ਕੇਜਰੀਵਾਲ ਕਿੱਥੇ ਆਇਆ? ਨਾ 5 ਸਾਲ ਕਾਂਗਰਸ ਦੇ, ਉਹ ਆਉਂਦੇ ਹੀ ਨਹੀਂ।
ਇਸ ਕਰਕੇ ਮੈਂ ਬਠਿੰਡੇ ਦਿਹਾਤੀ ਵਾਲਿਆਂ ਨੂੰ ਬੇਨਤੀ ਕਰਦਾ ਹਾਂ, ਦੇਖੋ ਐਤਕੀਂ ਝਾੜ ਵਧੀਆ ਹੋਣਾ ਚਾਹੀਦਾ, ਠੀਕ ਹੈ? ਐਤਕੀਂ ਦਾ ਐਤਕੀਂ ਬੀ ਵੀ ਚੰਗਾ, ਸਾਰਾ ਕੁਝ, ਸਾਰਾ ਸਿਸਟਮ ਆਪਾਂ ਰੇਹ ਰੂ ਪੂਰੀ ਪਾ ਕੇ ਰੱਖੀ ਹੈ, ਮੌਸਮ ਵੀ ਠੀਕ ਹੈ। ਆ ਜਿਹੜਾ ਮੌਸਮ ਹੈ ਗਰਮੀ ਦਾ, ਇੰਨੀ ਧੁੱਪ ਦਾ, ਇਕੱਲੇ ਅਕਾਲੀ ਝੱਲ ਸਕਦੇ ਆ, ਨਾ ਕਾਂਗਰਸੀ ਝੱਲ ਸਕਣ, ਨਾ ਝਾੜੂ ਵਾਲੇ ਝੱਲ ਸਕਣ। ਉਹ ਤਾਂ ਸਾਰੇ ਵੜ ਗਏ ਖੁੱਡਾਂ 'ਚ, ਏਸੀ 'ਚ। ਆਹ ਅਸੀਂ ਆ ਤੁਰੇ ਫਿਰਦੇ ਆ ਕਿਉਂ ਹੈ? ਬਸ ਹੁਣ ਤਾਂ ਤੁਹਾਡੇ ਘੱਟ ਤੋਂ ਘੱਟ ਮੈਂ ਭੱਟੀ ਸਾਹਿਬ ਨੇ ਮੈਨੂੰ ਵਾਅਦਾ ਕੀਤਾ ਕਿ ਮੈਂ 20,000 ਤੇ ਟਪਾਉਂਗਾ। ਠੀਕ ਹੈ, ਜੈਕਾਰਾ ਛੱਡ ਦੇ। ਮੈਂ ਤੁਹਾਨੂੰ ਇੰਨਾ ਕਰਦਾ, ਜਿਸ ਦਿਨ ਸਰਕਾਰ ਬਣ ਗਈ ਤੁਸੀਂ ਦੇਖੋਗੇ ਮੇਰੇ ਕੰਮ ਕਰਨ ਦਾ ਤਰੀਕਾ ਹੀ ਤੁਹਾਨੂੰ ਪਤਾ ਹੀ ਹੋਰ ਕਿਸਮ ਦਾ, ਆਪਾਂ ਦੱਬ ਦਿੰਦੇ ਹੁੰਦੇ ਕੰਮ। ਹੈ ਕਿੰਨਾ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਹੱਥ ਖੜੇ ਕਰਿਓ ਯਾਰ। ਪਹਿਲੇ ਦਿਨ, ਪਹਿਲੇ ਹਫਤੇ ਸਾਰਿਆਂ ਨੂੰ ਪੂਰੇ ਪੰਜਾਬ ਜਿੰਨੇ ਚਾਹੀਦੇ ਆ। ਯਾਰ ਆਪਾਂ ਕਿਹੜਾ ਕੋਈ ਰਾਹੁਲ ਗਾਂਧੀ ਨੂੰ ਪੁੱਛ ਕੇ ਫੈਸਲੇ ਕਰਨੇ ਜਾਂ ਕੇਜਰੀਵਾਲ ਨੂੰ ਪੁੱਛ ਕੇ ਨਾ, ਆਪਾਂ ਤਾਂ ਆਪ ਹੀ ਦੱਬੀ ਹੋਣਾ ਕੰਮ। ਤੇ ਇਸ ਕਰਕੇ ਆਪਣੀ ਪਾਰਟੀ ਨੂੰ ਤਗੜਾ ਕਰ ਦਿਓ। ਆਪਣੇ ਬੀਬਾ ਹਰਸਿਮਰਤ ਕੌਰ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਸੇਵਾ ਕੀਤੀ ਹੈ। ਏਮਜ਼ ਵਰਗੇ ਦੇਖੋ ਕਿੱਡੇ ਕਿੱਡੇ ਹਸਪਤਾਲ ਤੁਹਾਡੇ ਹਲਕੇ ਤਾਂ ਮੈਨੂੰ ਲੱਗਦਾ ਸਭ ਤੋਂ ਵੱਡੇ ਚੀਜ਼ਾਂ ਤੁਹਾਡੇ ਹਲਕੇ 'ਚ ਹੀ ਹੈ। ਏਅਰਪੋਰਟ ਵੀ ਇੱਥੇ, ਏਮਜ਼ ਵੀ ਇੱਥੇ, ਸੈਂਟਰਲ ਯੂਨੀਵਰਸਿਟੀ ਵੀ ਇੱਥੇ, ਹਸਪਤਾਲ ਵੀ ਇੱਥੇ, ਕਾਲਜ ਵੀ ਇੱਥੇ, ਸਾਰਾ ਕੁਝ ਇੱਥੇ, ਪਰ ਝਾੜ ਘੱਟ ਹੈ। ਐਤਕੀਂ ਝਾੜ ਪੂਰਾ ਕਰ ਦਿਓ, ਨਜ਼ਾਰਾ ਲਿਆ ਦਿਓ, ਅਸੀਂ ਵੀ ਜੈਕਾਰੇ ਛੱਡੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।